ਵਾਂਗ ਤਰੇ ਜਦ ਇਹ ਪੱਥਰੀ,
ਫੁੱਲਾਂ ਦੇ ਵਾਂਗ ਤਰੇ ਜਦ ਇਹ ਪੱਥਰੀ, ਫੁੱਲਾਂ ਦੇ ਵਾਂਗ ਤਰੇ ਜਦ ਇਹ ਪੱਥਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਮੇਰੇ ਗੁਰਾਂ ਜੀ ਦੀ ਲੀਲਾ ਨਿਆਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ, ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ।
ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ।
ਇੱਕ ਮਿੰਟ ਦੀ ਬਣਾ ਦੇ।
ਜਿਹੜਾ ਕਦੇ ਵੀ ਨਹੀਂ ਹਾਰਦਾ।
ਆਪ ਸੰਗਤਾਂ ਦੇ ਕਾਜ ਸਵਾਰਦਾ, ਆਪ ਸੰਗਤਾਂ ਦੇ ਕਾਜ ਸਵਾਰਦਾ। ਵਾਂਗ ਤਰੇ ਜਦ ਇਹ ਪੱਥਰੀ,
ਫੁੱਲਾਂ ਦੇ ਵਾਂਗ ਤਰੇ ਜਦ ਇਹ ਪੱਥਰੀ, ਫੁੱਲਾਂ ਦੇ ਵਾਂਗ ਤਰੇ ਜਦ ਇਹ ਪੱਥਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਮੇਰੇ ਗੁਰਾਂ ਜੀ ਦੀ ਲੀਲਾ ਨਿਆਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ, ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ।
ਨਾਮ ਜਪੇ ਜਿਹੜਾ ਕਦੇ ਵੀ ਨਹੀਂ ਹਾਰਦਾ।
ਇੱਕ ਮਿੰਟ ਦੀ ਬਣਾ ਦੇ।
ਜਿਹੜਾ ਕਦੇ ਵੀ ਨਹੀਂ ਹਾਰਦਾ।
ਆਪ ਸੰਗਤਾਂ ਦੇ ਕਾਜ ਸਵਾਰਦਾ, ਆਪ ਸੰਗਤਾਂ ਦੇ ਕਾਜ ਸਵਾਰਦਾ। ਵਾਂਗ ਤਰੇ ਜਦ ਇਹ।
ਪੱਥਰੀ।
ਫੁੱਲਾਂ ਦੇ ਵਾਂਗ ਤਰੇ ਜਗ ਇਹ ਪੱਥਰੀ, ਫੁੱਲਾਂ ਦੇ ਵਾਂਗ ਤਰੇ ਜਗ ਇਹ ਪੱਥਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਰੌਣਕ ਹੋ ਗਈ ਉਦੋਂ ਇਹ ਵੱਖਰੀ, ਰੌਣਕ ਹੋ ਗਈ ਉਦੋਂ ਇਹ ਵੱਖਰੀ।
ਮੇਰੇ ਗੁਰਾਂ ਜੀ ਦੀ ਲੀਲਾ ਨਿਆਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ। ਜਦੋਂ ਪੱਥਰੀ ਗੰਗਾ ਦੇ ਵਿੱਚ ਮਾਰੀ, ਪਾਣੀ ਵਿੱਚ ਲਾਵੇ ਤਾਰੀਆਂ।
ਬੋਲ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਮੂਹ ਨਗਰ ਨਿਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਇਹ ਨਗਰ ਕੀਰਤਨ ਠਠਿਆਰੀ ਗੇਟ ਤੋਂ ਚੱਲ ਕੇ ਕਰਤਾਰ ਨਗਰ ਆਇਆ। ਕਰਤਾਰ ਨਗਰ ਤੋਂ ਪੂਰੀ ਧੂਮ ਧਾਮ ਨਾਲ ਬੈਂਡ ਵਾਜਾਂ ਨਾਲ ਚੱਲੇਗਾ। ਗਾਂਧੀ ਚੌਕ, ਭੰਡਾਰੀ, ਠਠਿਆਰੀ ਔਰ ਸ਼ੇਰਾਂ ਵਾਲਾ ਦਰਵਾਜ਼ਾ, ਭੰਡਾਰੀ ਗੇਟ ਹੁੰਦੇ ਹੋਏ ਠਠਿਆਰੀ ਗੇਟ, ਕਾਜੀ ਮੋਰੀ ਵਿਖੇ ਸਮਾਪਤੀ ਹੋਵੇਗੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਪਵਿੱਤਰ ਬਾਣੀ ਤੇ ਚੱਲਣ ਦੇ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ, ਉਹਨਾਂ ਦੇ ਅਮੁੱਲ ਬਚਨਾਂ ਤੇ ਚੱਲਣਾ ਚਾਹੀਦਾ ਹੈ। ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਸਮੂਹ ਭਾਈਚਾਰੇ ਨੂੰ ਇਹੀ ਉਪਦੇਸ਼ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਬਾਣੀ ਦੇ ਅਨੁਸਾਰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਸਭ ਤੋਂ ਜ਼ਰੂਰੀ ਗੱਲ ਇਹੀ ਉਹਨਾਂ ਦੱਸੀ ਹੈ। ਸਾਨੂੰ ਵੀ ਉਹਨਾਂ ਦੇ ਚਰਨ ਕਮਲਾਂ ਤੇ ਚੱਲਣਾ ਚਾਹੀਦਾ ਹੈ। ਜਿਵੇਂ ਜਿਵੇਂ ਉਪਦੇਸ਼ ਦਿੱਤੇ ਹਨ, ਉਹਨਾਂ ਨੂੰ ਮੰਨਣਾ ਚਾਹੀਦਾ ਹੈ, ਰਲ ਮਿਲ ਕੇ ਚੱਲਣਾ ਚਾਹੀਦਾ ਹੈ। ਨੌਜਵਾਨ ਸੰਗਤਾਂ ਨੂੰ ਨਸ਼ੇ ਤੋਂ ਬਚਣਾ ਚਾਹੀਦਾ ਹੈ। ਰਲ ਮਿਲ ਕੇ ਰਹੋ। ਜੈ ਗੁਰੂਦੇਵ, ਧੰਨ ਗੁਰੂਦੇਵ।
ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪੁੱਛੋਗੇ ਉਹ ਹੀ ਦੱਸਾਂਗੇ। ਦੇਵਰਾਜ। ਮੈਂ ਪ੍ਰਧਾਨ ਮੰਦਰ ਕਮੇਟੀ ਫੈਜ਼ਪੁਰ ਦਾ ਤੋਂ ਪ੍ਰਭਾਤ ਫੇਰੀ ਲੈ ਕੇ ਅੱਜ ਅਸੀਂ ਨਗਰ ਕੀਰਤਨ ਕੱਢ ਰਹੇ ਹਾਂ। ਨਗਰ ਕੀਰਤਨ ਕੱਢ ਕੇ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਕੱਢਿਆ ਜਾ ਰਿਹਾ। ਇਹ ਅਸੀਂ ਕਰਤਾਰ ਨਗਰ ਤੋਂ ਸ਼ੁਰੂ ਕਰਕੇ ਟਾਹਲੀਵਾਲ ਰੋਡ, ਗਾਂਧੀ ਚੌਕ ਤੋਂ ਹੁੰਦਾ ਹੋਇਆ, ਸ਼ੇਰਾਂ ਦੇ ਦਰਵਾਜ਼ੇ ਦੇ ਵਿੱਚੋਂ ਦੀ ਹੁੰਦਾ ਹੋਇਆ, ਭੰਡਾਰੀ ਮਹੱਲੇ ਤੋਂ, ਠਠਿਆਰੀ ਮਹੱਲੇ ਤੋਂ, ਠਠਿਆਰੀ ਮਹੱਲੇ ਤੋਂ ਕਾਜੀ ਮੋਰੀ ਹੁੰਦੇ ਆ। ਇਹਦੀ ਸਮਾਪਤੀ ਅਸੀਂ ਬਾਬਾ ਮੇਸ਼ੀ ਸ਼ਾਹ ਦੇ ਦੇ ਇਸ ਸਥਾਨ ਤੇ ਕਰਨੀ ਆ। ਸਾਡੇ ਗੁਰੂ ਜੀ ਮਹਾਰਾਜ ਜੀ ਨੇ ਜੋ ਸਿਖਾਉਂਦੇ, ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਸੀ, ਮੈਂ ਇੱਕ ਇਹੋ ਜਿਹਾ ਸ਼ਹਿਰ ਵਸਾਉਣਾ ਚਾਹ ਬੇਗਮਪੁਰਾ ਸ਼ਹਿਰ ਵਸਾਉਣਾ ਚਾਹੁੰਦਾ ਜਿੱਥੇ ਕੋਈ ਵੀ ਊਚ ਨੀਚ ਕਿਸੇ ਦੇ ਨਾਲ ਨਾ ਹੋਵੇ, ਕਿਸੇ ਦੇ ਵੀ ਨਾਲ ਕਿਸੇ ਕਿਸਮ ਦਾ ਵਿਤਕਰਾ ਜਾਤ ਦੇ ਆਧਾਰ ਤੇ, ਪੈਸੇ ਦੇ ਆਧਾਰ ਤੇ, ਰੰਗ ਰੂਪ ਦੇ ਆਧਾਰ ਤੇ ਨਾ ਹੋਵੇ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਮੈਂ ਅਸੀਂ ਆਪਣੇ ਭਾਈਚਾਰੇ ਨੂੰ ਇਹ ਕਹਾਂਗੇ ਕਿ ਇਸ ਆਪਣੇ ਸਮਾਜ ਨੂੰ ਇਕੱਠਾ ਕਰਕੇ ਚੱਲੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਆਪਣੀ ਹੋਂਦ ਇਸ ਆਪਣੇ ਦੇਸ਼ ਵਿੱਚ ਕਾਇਮ, ਸੰਸਾਰ ਵਿੱਚ ਕਾਇਮ ਕਰ ਸਕੀਏ ਤੇ
ਸਵਰਨ ਮੁੱਢ ਐਕਸ ਸਿਟੀ ਪ੍ਰਧਾਨ ਕਾਂਗਰਸ ਪਾਰਟੀ ਵੱਲੋਂ ਮੈਂ ਅੱਜ ਸ਼੍ਰੀ ਰਵਿਦਾਸ ਜੀ ਮਹਾਰਾਜ ਜੀ ਦੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਛੇ ਸੌ ਅਠਤਾਲੀਵੇਂ ਦਾ ਸਾਰੇ ਹੀ ਨਗਰ ਨਿਵਾਸੀ, ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਔਰ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਔਰ ਮਾਲਕ ਅੱਗੇ ਅ- ਅਰਦਾਸ ਕਰਨਾ, ਸੱਚੇ ਪਾਤਸ਼ਾਹ ਹਰ ਇੱਕ ਨੂੰ ਖੁਸ਼ੀਆਂ ਦਾ ਖੇੜਾ ਦੇਈ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ ਮਹਾਰਾਜ।